ਕਹਿੰਦੇ ਸੀ ਜੇ ਜਿਸ ਵੇਲੇ ਇਹ ਸੱਤਾ ਦੇ ਵਿੱਚ ਨਹੀਂ ਸੀ ਆਏ, ਉਸ ਵੇਲੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਔਰ ਕੇਜਰੀਵਾਲ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਤੁਸੀਂ ਪੰਜਾਬ ਦੀ ਜਿਹੜੀ ਚਾਬੀ ਹੈ ਸਾਡੇ ਹੱਥ ਦੇ ਵਿੱਚ ਦਿਓ, ਅਸੀਂ 4 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਕਿ ਨਸ਼ਾ ਜਿਹੜੀ ਬਿਮਾਰੀ ਹੈ, ਇਹ ਇੱਕ ਬਹੁਤ ਵੱਡੀ ਅਲਾਮਤ ਹੈ ਸਮਾਜ ਦੇ ਲਈ, ਜਿਹੜੀ ਸਮਾਜ ਨੂੰ ਅੰਦਰੋਂ ਅੰਦਰ ਔਰ ਸਾਡੀ ਜਵਾਨੀ ਨੂੰ ਅੰਦਰੋਂ ਅੰਦਰ ਖਾ ਰਹੀ ਹੈ। ਜਿਹੜੇ ਗਵਰਨਰ ਸਾਹਿਬ ਨੇ, ਉਹ ਢਿੱਡੋਂ ਸੱਚੇ ਦਿਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਨਸ਼ਿਆਂ ਦੀ ਅਲਾਮਤ ਦੇ ਖਿਲਾਫ ਇੱਕ ਸੱਚੀ ਲੜਾਈ ਲੜ ਰਹੇ ਆ। ਕਿ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਨਾਂ ਦੀ ਜਿਹੜੀ ਅੱਜ ਖਾਸ ਆਦਮੀ ਪਾਰਟੀ ਬਣ ਕੇ ਰਹਿ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DISHAA UPDATES news, ਮੈਂ ਹਰਮਨ ਮੀਆਂਪੁਰੀ। ਮਾਨਯੋਗ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਚਲਾਈ ਜਾ ਰਹੀ ਮੁਹਿੰਮ ਸਾਥੀਓ ਜਾਗੋ ਨਸ਼ੇ ਤਿਆਗੋ ਦੇ ਤਹਿਤ ਅੱਜ ਰਤਨ ਕਾਲਜ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਪਿੰਡਾਂ ਦੀਆਂ ਉਹਨਾਂ ਪੰਚਾਇਤਾਂ ਨੂੰ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਨੇ ਇਸ ਮੁਹਿੰਮ ਵਿੱਚ ਆਪਣਾ ਪੂਰਨ ਸਹਿਯੋਗ ਦਿੱਤਾ ਹੈ। ਸੋ ਇਹ ਮੁਹਿੰਮ ਕਿਵੇਂ ਕੰਮ ਕਰ ਰਹੀ ਹੈ, ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਸ਼੍ਰੋਮਣੀ akalidal ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਜੀ ਨੇ। ਪੁਰਖਾਲਵੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਤੁਹਾਡੀ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ, ਦਰਸ਼ਕਾਂ ਦਾ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪੁਰਖਾਲਵੀ ਸਾਹਿਬ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਸ ਮੁਹਿੰਮ ਨੂੰ ਜੋ ਗਵਰਨਰ ਸਾਹਿਬ ਵੱਲੋਂ ਚਲਾਈ ਜਾ ਰਹੀ ਹੈ, ਸਾਥੀਓ ਜਾਗੋ ਨਸ਼ੇ ਤਿਆਗੋ, ਤੇ ਕਿਸ ਤਰ੍ਹਾਂ ਕੰਮ ਕਰ ਰਹੀ ਹੈ?
ਦੇਖੋ, ਮੈਂ ਤੁਹਾਨੂੰ ਤੁਹਾਡੇ ਚੈਨਲ ਜਰੀਏ ਸਾਰੇ ਪੰਜਾਬੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਪਿੱਛੇ ਬੀਤੇ ਸਮੇਂ ਦੌਰਾਨ ਵੀ ਜਿਹੜੇ ਮਾਨਯੋਗ ਗਵਰਨਰ ਸਾਹਿਬ ਕੰਮ ਕਰਦੇ ਰਹੇ ਆ, ਲੇਕਿਨ ਉਹ ਲਕੀਰ ਦੇ ਫਕੀਰ ਬਣ ਕੇ ਜਾਂ ਆਪਣੀ ਸੀਟ ਦੇ ਨਾਲ ਚੁੰਬੜ ਕੇ ਰਹਿੰਦੇ ਸੀਗੇ, ਜਿਨ੍ਹਾਂ ਦੇ ਅਹੁਦੇ ਦਾ, ਜਿਨ੍ਹਾਂ ਦੀ ਕਿਰਿਆ ਪ੍ਰਣਾਲੀ ਦਾ ਲੋਕਾਂ ਨੂੰ, ਆਵਾਮ ਨੂੰ ਕੋਈ ਫਾਇਦਾ ਨਹੀਂ ਸੀ ਹੁੰਦਾ। ਪਰ ਮੈਂ ਦੱਸ ਦੇਣੀ ਚਾਹੁੰਦਾ ਹਾਂ ਮੌਜੂਦਾ ਸਾਡੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ, ਜਿਨ੍ਹਾਂ ਨੇ ਵਡੇਰੀ ਉਮਰ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ ਦਾ ਬੀੜਾ ਚੁੱਕਿਆ ਹੋਇਆ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਨਸ਼ਿਆਂ ਦੀ ਜਿਹੜੀ ਅਲਾਮਤ ਹੈ ਉਹ ਪੰਜਾਬ ਦੀ ਜਵਾਨੀ ਨੂੰ ਨਪੁੰਸਕ ਬਣਾ ਰਹੀ ਹੈ, ਜਵਾਨੀ ਦੀ ਜਿਹੜੀ ਮਾਨਸਿਕਤਾ ਉਹਨੂੰ ਖਤਮ ਕਰ ਰਹੀ ਹੈ। ਤੇ ਇਹ ਜਿਹੜਾ ਮਤਲਬ ਰੁਝਾਨ ਹੈ ਨਸ਼ਿਆਂ ਦੀ ਜਿਹੜੀ ਨੂੰ ਠੱਲਣ ਵਾਸਤੇ ਮਾਨਯੋਗ ਗਵਰਨਰ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਜਦੋਂ ਉਹ ਆਪਣੀ ਕਾਰਜਸ਼ੀਲ ਹੋਏ, ਆਪਣੀ ਅਹੁਦੇ ਤੇ ਬਿਰਾਜਮਾਨ ਹੋਏ ਆ, ਉਹਨਾਂ ਨੇ ਬਾਰਡਰ ਏਰੀਆ ਦੇ ਵਿੱਚ ਜਾ ਕੇ ਜਿਹੜੇ ਪੈਦਲ ਮਾਰਚ ਕੀਤੇ ਆ, ਲੋਕਾਂ ਨੂੰ ਇਸ ਮੂਵਮੈਂਟ ਦੇ ਰਾਹੀਂ ਜਾਗਰੂਕ ਕੀਤਾ ਕਿ ਨਸ਼ਾ ਜਿਹੜੀ ਬਿਮਾਰੀ ਹੈ ਇਹ ਇੱਕ ਬਹੁਤ ਵੱਡੀ ਅਲਾਮਤ ਹੈ ਸਮਾਜ ਦੇ ਲਈ, ਜਿਹੜੀ ਸਮਾਜ ਨੂੰ ਅੰਦਰੋਂ ਅੰਦਰ ਔਰ ਸਾਡੀ ਜਵਾਨੀ ਨੂੰ ਅੰਦਰੋਂ ਅੰਦਰ ਖਾ ਰਹੀ ਹੈ। ਉਸ ਲੜੀ ਨੂੰ ਅਗਾਂਹ ਤੋਰਦਿਆਂ ਜਿਹੜਾ ਨਿਰੰਤਰ ਉਹਨਾਂ ਵਜੋਂ ਕਾਰਜ ਕੀਤੇ ਜਾ ਰਹੇ ਆ। ਅੱਜ ਰਤਨ ਪ੍ਰੋਫੈਸ਼ਨਲ ਕਾਲਜ ਮੋਹਾਲੀ ਦੇ ਵਿੱਚ ਗਵਰਨਰ ਸਾਹਿਬ ਆਏ ਸੀ, ਜਿੱਥੇ ਉਹਨਾਂ ਨੇ ਇਸ ਜਿਹੜਾ ਨਸ਼ਿਆਂ ਦੀ ਰੋਕਥਾਮ ਦੇ ਲਈ ਸੈਮੀਨਾਰ ਔਰ ਉੱਥੇ ਜਿਹੜੀਆਂ ਕੁਝ ਕੋਰੀਓਗ੍ਰਾਫੀਜ਼, ਇਸ ਤਰ੍ਹਾਂ ਦਾ ਕੋਈ ਅਵੇਅਰਨੈਸ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ। ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ, ਜਿਹੜੇ ਜ਼ਿਲ੍ਹਾ ਜਥੇਦਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਉੱਥੋਂ ਦੀ ਕਾਲਜ ਦੇ ਮੈਨੇਜਮੈਂਟ ਦੇ ਜਿਹੜੇ ਸੁੰਦਰ ਲਾਲ ਅਗਰਵਾਲ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਹਰਦੇਵ ਉੱਭਾ ਜੀ, ਇਹਨਾਂ ਨੇ ਟੀਮ ਨੇ ਮਿਲ ਕੇ ਇੱਕ ਉਪਰਾਲਾ ਕੀਤਾ ਕਿ ਅਸੀਂ ਲੋਕਾਂ ਨੂੰ ਇਸ ਪ੍ਰੋਗਰਾਮ ਦੇ ਰਾਹੀਂ ਜਿਹੜਾ ਜਾਗਰੂਕ ਕਰਨਾ ਹੈ। ਉਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਗਵਰਨਰ ਸਾਹਿਬ ਦੀ ਜਿਹੜੀ ਲੜੀ ਦੇ ਵਿੱਚ ਉਹਨਾਂ ਨੇ ਜਿਹੜੀ ਲਹਿਰ ਚਲਾਈ ਹੈ, ਉਸ ਦੇ ਲੜੀ ਦੇ ਵਿੱਚ ਅੱਜ ਗਵਰਨਰ ਸਾਹਿਬ ਮੋਹਾਲੀ ਆਏ ਸੀਗੇ। ਉਹਨਾਂ ਨੇ ਪ੍ਰੋਗਰਾਮ ਦੇ ਵਿੱਚ ਜਿੱਥੇ ਲੋਕਾਂ ਨੂੰ ਇਸ ਗੱਲ ਦਾ ਹੋਕਾ ਦਿੱਤਾ ਹੈ ਕਿ ਇਸ ਅਲਾਮਤ ਤੋਂ ਆਪਾਂ ਦੂਰ ਰਹਿਣਾ ਹੈ, ਤੇ ਨਾਲ ਦੀ ਨਾਲ ਉਹਨਾਂ ਨੇ ਉਹ ਲੋਕ, ਚਾਹੇ ਉਹ ਪੰਚ ਸਰਪੰਚ ਸੀਗੇ ਪਿੰਡਾਂ ਦੇ, ਚਾਹੇ ਮੌਜੂਦਾ ਹੋਣ ਚਾਹੇ ਸਾਬਕਾ ਹੋਣ, ਪੰਜਾਬ ਮੋਹਾਲੀ ਸ਼ਹਿਰ ਦੇ ਜਿਹੜੇ ਸਾਬਕਾ ਤੇ ਮੌਜੂਦਾ ਮਿਊਨਿਸਪਲ ਕੌਂਸਲਰ ਹੋਣ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਜਿਹੜੇ ਅਹੁਦੇਦਾਰ ਸੀ, ਜਿਨ੍ਹਾਂ ਨੇ ਬੀਤੇ ਸਮੇਂ ਦੌਰਾਨ ਸਮਾਜ ਦੀ ਇਸ ਅਲਾਮਤ ਨੂੰ ਖਤਮ ਕਰਨ ਦੇ ਲਈ ਆਪਣਾ ਜਿਹੜਾ ਭਰਪੂਰ ਵਡਮੁੱਲਾ ਯੋਗਦਾਨ ਪਾਇਆ, ਉਹਨਾਂ ਦਾ ਮਾਨ ਸਨਮਾਨ ਰੱਖਿਆ ਸੀ। ਉਹ ਅੱਜ ਮਾਨ ਸਨਮਾਨ ਕੀਤਾ ਗਿਆ। ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜੀ ਇੱਕ ਲੋਕਾਂ ਦੇ ਵਿੱਚ ਜਾਗਰੂਕਤਾ ਆਊਗੀ ਔਰ ਲੋਕ ਇਸ ਦਾ ਲਾਹਾ ਲੈ ਕੇ ਇਸ ਨਸ਼ਿਆਂ ਦੀ ਅਲਾਮਤ ਤੋਂ ਦੂਰ ਰਹਿਣ ਦਾ ਜਿਹੜਾ ਯਤਨ ਕਰਨ।
Ppurkhalvi ਸਾਹਿਬ, ਮੇਰਾ ਸਵਾਲ ਇਹ ਆ ਕਿ ਇੱਕ ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਸ ਦੇ ਦੋਨੋਂ ਸਾਡੀਆਂ ਜੋ ਆਪੋਜੀਸ਼ਨ ਪਾਰਟੀਆਂ ਨੇ ਸਾਰੀਆਂ ਖਿਲਾਫ ਨੇ। ਦੂਜੇ ਪਾਸੇ ਜੋ ਮੁਹਿੰਮ ਗਵਰਨਰ ਸਾਹਿਬ ਵੱਲੋਂ ਚਲਾਈ ਜਾ ਰਹੀ, ਉਹਦਾ ਤੁਸੀਂ ਪੂਰਨ ਸਹਿਯੋਗ ਦੇ ਰਹੇ ਹੋ। ਦੋਨਾਂ ਵਿੱਚ ਅੰਤਰ ਕੀ ਹੈ?
ਹਾਂ, ਤੁਹਾਡਾ ਵਾਜਬ ਸਵਾਲ ਹੈ, ਤੁਸੀਂ ਬਹੁਤ ਅੱਛਾ ਸਵਾਲ ਕੀਤਾ ਹੈ। ਦੇਖੋ, ਮੈਂ ਤੁਹਾਨੂੰ ਸਪਸ਼ਟ ਕਰ ਦਿਆਂ, ਜਿਹੜੇ ਗਵਰਨਰ ਸਾਹਿਬ ਨੇ ਉਹ ਢਿੱਡੋਂ ਸੱਚੇ ਦਿਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਨਸ਼ਿਆਂ ਦੀ ਅਲਾਮਤ ਦੇ ਖਿਲਾਫ ਇੱਕ ਸੱਚੀ ਲੜਾਈ ਲੜ ਰਹੇ ਆ, ਜਿਹਦਾ ਹਰ ਧਿਰਾਂ ਨੂੰ ਜਿਹੜਾ ਸਾਥ ਦੇਣਾ ਸਾਡਾ ਜਿਹੜਾ ਮੁੱਢਲਾ ਫਰਜ਼ ਬਣਦਾ। ਉਹ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਸਮਾਜ ਸੇਵੀ ਜਥੇਬੰਦੀਆਂ ਹੋਣ ਜਾਂ ਬਾਕੀ ਦੀਆਂ, ਜਾਂ ਭਾਰਤੀ ਜਨਤਾ ਪਾਰਟੀ, ਈਵਨ ਕਿ ਹੋਰ ਵੀ ਜਿਹੜੀਆਂ ਸਿਆਸੀ ਪਾਰਟੀਆਂ, ਉਹ ਬੇਝਿਜਕ ਹੋ ਕੇ ਇਸ ਮੂਵਮੈਂਟ ਦੇ ਵਿੱਚ, ਇਸ ਲਹਿਰ ਦੇ ਵਿੱਚ, ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੀਆਂ। ਬਟ ਜਿਹੜੀ ਤੁਸੀਂ ਪੰਜਾਬ ਸਰਕਾਰ ਦੀ ਜਿਹੜੀ ਗੱਲ ਕਰੀ ਹੈ ਨਸ਼ਿਆਂ ਦੀ, ਮੈਂ ਤੁਹਾਡੇ ਇਸ ਚੈਨਲ ਜ਼ਰੀਏ ਦੱਸ ਦਿਆਂ ਕਿ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਨਾਂ ਦੀ ਜਿਹੜੀ ਅੱਜ ਖਾਸ ਆਦਮੀ ਪਾਰਟੀ ਬਣ ਕੇ ਰਹਿ ਗਈ ਹੈ, ਉਹ ਪੰਜਾਬ ਦੇ ਵਿੱਚ ਸਿਆਸਤ ਕਰ ਰਹੀ ਹੈ, ਫੋਕੀ ਸਿਆਸਤ ਕਰ ਰਹੀ ਹੈ ਨਸ਼ਿਆਂ ਦੇ ਉੱਤੇ। ਹੁਣ ਦੇਖੋ, ਇਹਦਾ ਕਾਰਨ ਸਿੱਧਾ ਸਿੱਧਾ ਇਹ ਹੈ, ਪਹਿਲਾਂ ਕਹਿੰਦੇ ਸੀ ਜੇ ਜਿਸ ਵੇਲੇ ਇਹ ਸੱਤਾ ਦੇ ਵਿੱਚ ਨਹੀਂ ਸੀ ਆਏ, ਉਸ ਵੇਲੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਔਰ ਕੇਜਰੀਵਾਲ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਤੁਸੀਂ ਪੰਜਾਬ ਦੀ ਜਿਹੜੀ ਚਾਬੀ ਹੈ ਸਾਡੇ ਹੱਥ ਦੇ ਵਿੱਚ ਦਿਓ, ਅਸੀਂ 4 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ।
ਅੱਜ 3.5 ਸਾਲ ਹੋ ਗਏ। 3.5 ਸਾਲ ਦੇ ਵਿੱਚ ਅੱਜ ਜਿਹੜਾ ਨਸ਼ਾ ਪਿੱਛੇ ਮਾੜਾ ਮੋਟਾ ਜਾਂ ਲੁਕਵਾਂ ਲੋਕਾਂ ਨੂੰ ਨਸੀਬ ਹੁੰਦਾ ਸੀ, ਮਿਲਦਾ ਸੀ, ਬੜੇ ਔਕੜਾਂ ਦੇ ਬਾਵਜੂਦ ਮਿਲਦਾ ਸੀ, ਅੱਜ ਉਹ ਨਸ਼ਾ ਪੰਜਾਬ ਦੇ ਵਿੱਚ ਆਮੋ ਆਮ ਹੋ ਗਿਆ। ਇਹਦੇ ਨਾਲ ਇਹਦੀ ਜੇ ਮੈਂ ਸਿੱਧੇ ਤੌਰ ਤੇ, ਸਪਸ਼ਟ ਤੌਰ ਤੇ ਕਹਾਂ ਕਿ ਇਸ ਪ੍ਰਕਿਰਿਆ ਦੇ ਲਈ, ਲੋਕਾਂ ਨੂੰ ਘਰ ਘਰ ਨਸ਼ਾ ਹੋਮ ਡਿਲੀਵਰੀ ਦੇਣ ਦੇ ਲਈ, ਲੋਕਾਂ ਨੂੰ ਨਸ਼ੇ ਦੇ ਵਿੱਚ ਗ੍ਰਸਤ ਕਰਨ ਦੇ ਲਈ, ਜਵਾਨੀ ਨੂੰ ਨਸ਼ਾ ਪਰੋਸਣ ਦੇ ਲਈ ਪੰਜਾਬ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਹੁਣ ਜਦੋਂ ਪੋਲੀਟੀਕਲ ਪਾਰਟੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਇਸ ਗੱਲ ਲਈ ਜ਼ੋਰ ਪਾਇਆ, ਲੋਕਾਂ ਨੇ ਇਸ ਗੱਲ ਦਾ, ਪੋਲੀਟੀਕਲ ਪਾਰਟੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ ਇਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਨਸ਼ਾ ਬਹੁਤ ਵੱਡਾ ਜਿਹੜਾ ਸਾਡੇ ਲਈ ਸਮੱਸਿਆ ਹੈ, ਇਹਦੀ ਰੋਕਥਾਮ ਦੇ ਲਈ ਕੁਝ ਕਰੋ, ਤਾਂ ਸਰਕਾਰ ਨੇ ਫੋਕੀ ਸਿਆਸਤ ਕਰਨ ਲਈ ਇੱਕ ਮੂਵਮੈਂਟ ਚਲਾਈ ਜਿਹਦਾ ਨਾਮ ਰੱਖਿਆ ਯੁੱਧ ਨਸ਼ਿਆਂ ਵਿਰੁੱਧ, ਔਰ ਇੱਕ ਡੈਡਲਾਈਨ ਦੇਤੀ ਕਿ 31 ਮਈ 2025 ਨੂੰ। ਖੈਰ, ਡੈਡਲਾਈਨਾਂ ਤਾਂ ਬਹੁਤ ਵਾਰ ਇਸ ਸਰਕਾਰ ਵੱਲੋਂ ਦਿੱਤੀਆਂ ਗਈਆਂ, ਪਰ ਲੇਟੈਸਟ ਜੇ ਮੈਂ ਗੱਲ ਕਰਾਂ ਤਾਂ 31 ਮਈ 2025 ਨੂੰ ਐਲਾਨ ਕਰਤਾ ਹੈ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਕਿ 31 ਮਈ 2025 ਨੂੰ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਸਾਰਾ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰ ਦਾਂਗੇ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ 31 ਮਈ ਨੂੰ ਉਹ ਨਸ਼ਾ ਪੰਜਾਬ ਦੇ ਵਿੱਚੋਂ ਇੱਕ ਪੂਣੀ ਤੱਕ ਨਹੀਂ ਕੱਤੀ ਗਈ। ਸਿਰਫ ਫੋਕੀ ਬਿਆਨਬਾਜ਼ੀ, ਫੋਕੀ ਮੂਵਮੈਂਟ। ਇਹ ਸਗੋਂ ਇਸ ਆੜ ਦੇ ਵਿੱਚ ਹੋਇਆ ਕੀ, ਅਸਲ ਹਕੀਕਤ ਕੀ ਹੈ, ਲੋਕਾਂ ਦੇ, ਗਰੀਬ ਲੋਕਾਂ ਦੇ, ਮਿਹਨਤਕਸ਼ ਲੋਕਾਂ ਦੇ, ਮੈਂ ਤੁਹਾਨੂੰ ਕਹਿੰਦਾ, ਅੱਜ ਮੈਂ ਇਸ ਗੱਲ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਦਾ ਤੇ ਇਸ ਗੱਲ ਦੀ ਅਰਜ਼ੋਈ ਕਰਦਾ, ਭਗਵੰਤ ਮਾਨ ਸਾਹਿਬ, ਆਪਣੀ ਕੰਧ ਦੇ ਪਿੱਛੇ ਲੱਗੀ ਆਪਣੇ ਕਮਰੇ ਦੇ ਵਿੱਚ ਬਾਬਾ ਅੰਬੇਦਕਰ ਸਾਹਿਬ ਦੀ ਫੋਟੋ ਲਾ ਦਿਓ, ਜਿਨ੍ਹਾਂ ਨੇ ਇਹਨਾਂ ਗਰੀਬ ਲੋਕਾਂ ਨੂੰ, ਇਹਨਾਂ ਮਿਹਨਤਕਸ਼ ਕਿਰਤੀ ਪਰਿਵਾਰਾਂ ਨੂੰ ਹੱਕ ਹਕੂਕ ਦੀ ਗੱਲ ਕਰਕੇ ਇਹਨਾਂ ਦਾ ਜੀਵਨ ਪੱਧਰ ਉੱਪਰ ਚੁੱਕਣ ਲਈ ਜਿਹੜਾ ਉਪਰਾਲਾ ਕੀਤਾ, ਪੰਜਾਬ ਹਿੰਦੁਸਤਾਨ ਦਾ ਸੰਵਿਧਾਨ ਲਿਖਣ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੂੰ ਜਿਹੜਾ ਇੱਕ ਮਾਨ ਸਨਮਾਨ ਵਾਲੀ ਜ਼ਿੰਦਗੀ ਜਿਉਣ ਦਾ ਜਿਹੜਾ ਮੌਕਾ ਦਿੱਤਾ। ਪਰ ਤੁਸੀਂ ਜਾਣ ਬੁੱਝ ਕੇ ਇਸ ਕੌਮ ਨੂੰ, ਇਸ ਵਰਗ ਨੂੰ ਤੁਸੀਂ ਜਾਣ ਬੁੱਝ ਕੇ ਜਿਹੜਾ ਨਿਸ਼ਾਨਾ ਬਣਾ ਰਹੇ ਹੋ। ਯੁੱਧ ਨਸ਼ਿਆਂ ਵਿਰੁੱਧ ਦੀ ਆੜ ਦੇ ਵਿੱਚ ਤੁਸੀਂ ਗਰੀਬ ਲੋਕਾਂ ਦੇ ਘਰ ਢਾਏ।
Ppurkhalvi ਜੀ, ਮੇਰਾ ਸਵਾਲ ਹੈ ਕਿ ਤੁਸੀਂ ਸ਼੍ਰੋਮਣੀ akalidal ਦੇ ਬੁਲਾਰੇ ਹੋ, ਤੁਸੀਂ ਇਸ ਕਰਕੇ ਤਾਂ ਨਹੀਂ ਕਹਿ ਰਹੇ ਕਿਉਂਕਿ ਇਸੇ ਮੁਹਿੰਮ ਦੇ ਤਹਿਤ ਤੁਹਾਡਾ ਮਾਝੇ ਦਾ ਜਰਨੈਲ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ?
ਬਿਲਕੁਲ, ਇਹ ਬਿਲਕੁਲ ਗਲਤ ਗੱਲ ਹੈ ਜੀ, ਤੁਸੀਂ ਗਲਤ ਗੱਲ ਕਰਦੇ ਹੋ। ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਔਰ ਕੇਜਰੀਵਾਲ ਸਾਹਿਬ, ਇਹ ਜਿਹੜੀ ਨਸ਼ਿਆਂ ਦੀ ਅਲਾਮਤ ਹੈ, ਇਹ ਅੱਜ ਤਾਂ ਨਹੀਂ, ਜਿਹੜਾ ਪਰਚਾ 2 ਦਸੰਬਰ 2021 ਨੂੰ ਤਤਕਾਲੀ ਹਕੂਮਤ ਕਾਂਗਰਸ ਨੇ ਮਜੀਠੀਆ ਸਾਹਿਬ ਦੇ ਖਿਲਾਫ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਬਾਰੇ ਦਿੱਤਾ ਸੀ। ਔਰ ਉਸ ਮਾਮਲੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ, ਸਾਰੇ ਸੁਣਨ ਵਾਲੇ ਪੰਜਾਬੀ, ਦੇਸ਼ ਵਿਦੇਸ਼ ਵਿੱਚ ਬੈਠਣ ਵਾਲੇ ਹਰ ਬੰਦਾ ਜਾਣਦਾ ਹੈ ਕਿ ਇਸ ਪਰਚੇ ਦੇ ਵਿੱਚ ਅੱਜ ਤੱਕ ਸਰਕਾਰ ਚਲਾਨ ਨਹੀਂ ਪੇਸ਼ ਕਰ ਸਕੀ। ਔਰ ਇਸੇ ਪਰਚੇ ਦੇ ਤਹਿਤ ਜਿਹੜਾ 15 ਮਾਰਚ 2018 ਨੂੰ ਆਪਣੇ ਜਿਹੜੇ ਕੇਜਰੀਵਾਲ ਸਾਹਿਬ ਦਿੱਲੀ ਤੋਂ ਆ ਕੇ ਸਪੈਸ਼ਲ ਤੌਰ ਤੇ ਮਾਫੀ ਮੰਗ ਕੇ ਗਏ ਮਜੀਠੀਆ ਸਾਹਿਬ ਤੋਂ ਕਿ ਮੈਂ ਤੁਹਾਡੀ ਛਵੀ ਖਰਾਬ ਕਰਨ ਵਾਸਤੇ, ਤੁਹਾਨੂੰ ਜਾਣਬੁੱਝ ਕੇ ਤੁਹਾਡੀ ਕਿਰਦਾਰ ਕੁਸ਼ੀ ਕਰਨ ਬਦਲੇ ਮੈਂ ਮਾਫੀ ਮੰਗਦਾ, ਤੁਸੀਂ ਕੋਈ ਨਸ਼ਾ ਨਹੀਂ ਵੇਚਦੇ। ਉਹ ਜਿਹੜੇ ਅੱਜ ਸਰਕਾਰ ਰੌਲਾ ਪਾ ਰਹੀ ਹੈ ਕਿ ਅਸੀਂ ਬੜਾ ਮਗਰਮੱਛ ਫੜ ਲਿਆ, ਉਹਨਾਂ ਤੋਂ ਤਾਂ ਇਹਨਾਂ ਦੇ ਪਾਪਾ ਜੀ ਦਿੱਲੀ ਵਾਲੇ ਮਾਫੀ ਮੰਗ ਕੇ ਗਏ ਆ। ਔਰ ਦੂਸਰੀ ਗੱਲ, ਜੇ ਬਾਕੀ ਸੰਜੀਦਾ ਹੁੰਦੀ ਜਾਂ ਇਸ ਕੇਸ ਦੇ ਵਿੱਚ, ਮਜੀਠੀਆ ਸਾਹਿਬ ਦੇ ਨਸ਼ੇ ਦੇ ਕੇਸ ਦੇ ਵਿੱਚ ਕੋਈ ਸੱਚਾਈ ਹੁੰਦੀ, ਤਾਂ ਅੱਜ ਤੱਕ ਚਲਾਨ ਕਿਉਂ ਨਹੀਂ ਦੇਤਾ? ਇਹ ਤਾਂ ਸਗੋਂ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜਿਹੜੇ ਨਿਧੜਕ ਆਗੂ ਨੇ, ਬੇਬਾਕੀ ਨਾਲ ਆਪਣੀ ਗੱਲ ਰੱਖਦੇ ਆ, ਪੰਜਾਬ ਸਰਕਾਰ ਦੀਆਂ ਕਮਜ਼ੋਰੀਆਂ ਨੂੰ ਲੋਕਾਂ ਸਾਹਮਣੇ ਲੈ ਕੇ ਆਉਂਦੇ ਆ, ਪੰਜਾਬ ਸਰਕਾਰ ਦੇ ਕਾਲੇ ਕਾਰਨਾਮਿਆਂ ਨੂੰ, ਇਹਨਾਂ ਦੀਆਂ ਨੀਲੀਆਂ ਫਿਲਮਾਂ ਨੂੰ ਉਹ ਜੱਗ ਜ਼ਾਹਰ ਕਰਦੇ ਆ ਔਰ ਇਸ ਤੋਂ ਇਲਾਵਾ ਉਹ ਸੱਚ ਬੋਲਦੇ ਆ। ਇਸੇ ਕਾਰਨ ਇਸ ਸਰਕਾਰ ਨੂੰ ਤਕਲੀਫ ਹੈ ਔਰ ਇਹਨਾਂ ਨੇ ਸਿੱਟਾਂ ਬਣਾ ਕੇ, ਸਿੱਟਾਂ ਦੀ ਆੜ ਦੇ ਵਿੱਚ 5 ਸਿੱਟਾਂ ਬਣ ਲਈਆਂ 3.5 ਸਾਲ ਦੇ ਵਿੱਚ, 4 ਸਾਲ ਦੇ ਵਿੱਚ 5 ਸਿੱਟਾਂ ਬਣਾ ਕੇ ਸਿੱਟ ਮੁਖੀ ਆਪਣੇ ਲਗਾ ਕੇ ਆਪਣੇ ਢੰਗ ਨਾਲ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਜਿਵੇਂ ਕਿਵੇਂ ਕਰਕੇ ਤੁਸੀਂ ਬਸ ਮਜੀਠੀਆ ਸਾਹਿਬ ਨੂੰ ਅੰਦਰ ਦੇ ਦਿਓ। ਹੁਣ ਮੈਂ ਤੁਹਾਨੂੰ ਅੰਤ ਦੇ ਵਿੱਚ ਇਹ ਦੱਸ ਦਿਆਂ ਕਿ ਨਸ਼ੇ ਦੀ ਇਸ ਕੇਸ ਦੇ ਨਾਲ ਕੋਈ ਸੰਬੰਧ ਨਹੀਂ। ਇਹ ਜਿਹੜਾ ਕੇਸ ਮੌਜੂਦਾ ਹਕੂਮਤ ਨੇ ਹੁਣ ਦਿੱਤਾ ਹੈ, ਜਿਹਦੀ ਇਹ ਵਾਹ ਵਹਾਈ ਕਰਦੇ ਆ ਕਿ ਬਹੁਤ ਬੜਾ ਮਗਰਮੱਛ ਫੜ ਲਿਆ, ਇਹ ਜਾਣਬੁੱਝ ਕੇ ਉਹਨਾਂ ਨੂੰ ਨਸ਼ੇ ਦਾ ਸੌਦਾਗਰ, ਨਸ਼ੇ ਦਾ ਬਹੁਤ ਵੱਡਾ ਮਗਰਮੱਛ ਜਿਹੜੀ ਸਰਕਾਰ ਬਣਾਉਣ ਦਾ ਯਤਨ ਕਰ ਰਹੀ ਹੈ। ਔਰ ਇਹਦੇ ਬਾਰੇ ਇਹਦੀ ਸੱਚਾਈ ਬਿਲਕੁਲ ਪੰਜਾਬੀ ਜਾਣਦੇ ਆ, ਕਿਉਂਕਿ ਜਿਹੜਾ ਮੌਜੂਦਾ ਜਿਹੜਾ ਇਹ ਪਰਚਾ ਹੋਇਆ ਹੈ, ਇਹ 25 ਜੁਲਾਈ 2025 ਨੂੰ ਜਿਹੜਾ ਇਹਨਾਂ ਨੇ ਪਰਚਾ ਦਿੱਤਾ ਉਹਨਾਂ ਦੇ ਖਿਲਾਫ ਵਿਜੀਲੈਂਸ ਦਾ, ਇਹ ਡੀਏ ਦਾ ਹੈਗਾ, ਡਿਸਪ੍ਰੋਪੋਰਸ਼ਨੇਟ ਜਿਹੜੇ ਐਸੈਟਸ ਹੈਗੇ ਆ, ਉਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈਗਾ, ਉਹਦੇ ਵਿੱਚ ਇਹਨਾਂ ਨੇ ਪਰਚਾ ਦਿੱਤਾ ਆਮਦਨ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ। ਇਹਦੇ ਵਿੱਚ ਨਸ਼ਿਆਂ ਦੀ ਕੋਈ ਗੱਲ ਨਹੀਂ ਹੈਗੀ।
ਪਰ ਆਪਾਂ ਪੁਰਖਾਲਵੀ ਸਾਹਿਬ, ਬਿੱਟੂ ਔਲਖ, ਬੋਨੀ ਅਜਨਾਲਾ, ਚਾਹਲ ਸਾਹਿਬ ਦੇ ਬਿਆਨਾਂ ਤੋਂ ਮੁਨਕਰ ਨਹੀਂ ਹੋ ਸਕਦੇ, ਕਿਉਂਕਿ ਉਹ ਤਾਂ ਤੁਹਾਡੇ ਆਪਣੇ ਮਜੀਠੀਆ ਸਾਹਿਬ ਦੇ ਬਹੁਤ ਖਾਸ ਰਹੇ ਆ।
ਉਹ ਤੁਸੀਂ ਆਪਣੇ ਕਿਸੇ ਲਾਲਚ ਬਸ ਕਿਸੇ ਦੀ ਕਿਰਦਾਰ ਕੁਸ਼ੀ ਕਰਦੇ ਹੋ, ਝੂਠ ਬੋਲਦੇ ਹੋ, ਕੋਈ ਵੀ ਬੰਦਾ ਉੱਠ ਕੇ ਬੋਲ ਸਕਦਾ। ਇਹ ਦੇਖੋ, ਜਦੋਂ ਅਸੀਂ ਨਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਜਿਹੜਾ ਉਹ ਸੀਗਾ ਭੋਲਾ, ਜਗਦੀਸ਼ ਭੋਲਾ, ਉਹਦੇ ਖਿਲਾਫ ਦਿੱਤਾ, ਇਹਨਾਂ ਬਿੱਟੂ ਹੋਰਾਂ ਦੇ ਖਿਲਾਫ ਜਿਹੜਾ ਔਲਖ, ਬਿੱਟੂ ਔਲਖ ਹੈ, ਇਹਨਾਂ ਦੇ ਖਿਲਾਫ ਪਰਚਾ ਦਿੱਤਾ। ਉਹ ਜਿਹੜਾ ਬੰਦਾ ਆਪ ਮੁਜਰਮ ਹੋਵੇ, ਜਿਹੜਾ ਬੰਦਾ ਦੋਸ਼ੀ ਹੋਵੇ, ਜਿਹੜਾ ਬੰਦਾ ਕਨਵਿਕਟਡ ਹੋਵੇ, ਅੱਜ ਉਹ ਉੱਠ ਕੇ ਕਹਦੇ ਜੀ ਕਿ ਮੈਂ ਤਾਂ ਜੀ ਉਹਦੇ ਵਿੱਚ ਫਲਾਣਾ ਬੰਦਾ ਇਨਵੋਲਵ ਹੈ, ਫਿਰ ਉਹ ਤਾਂ ਸਾਰੀਆਂ ਗੱਲਾਂ ਜਿਹੜੀਆਂ ਔਨ the record ਨੇ, ਉਹ ਰਿਕਾਰਡ ਦੇ ਉੱਤੇ ਆ ਚੁੱਕੀਆਂ ਨੇ, ਉਸ ਗੱਲ ਦੀ ਤਹਿਕੀਕਾਤ ਹੋ ਚੁੱਕੀ। ਇਹ ਸਾਰੇ ਜਿਹੜੇ ਤੱਥ ਹੈਗੇ ਆ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਤੱਕ ਜਾ ਚੁੱਕੇ ਆ। ਤੇ ਇਹ ਸਾਰੇ ਜਿਹੜੇ ਤੱਥ ਸੀਗੇ ਜਿਨ੍ਹਾਂ ਦੀ ਤੁਸੀਂ ਅੱਜ ਜ਼ਿਕਰ ਕਰਦੇ ਹੋ, ਇਹ ਤਾਂ ਮਾਨਯੋਗ ਅਦਾਲਤ ਇਹਨਾਂ ਨੂੰ ਦਰਕਨਾਰ ਚੱਕ ਕੇ ਉਹਨਾਂ ਨੇ ਉਹ ਮਾਰੇ ਟੇਬਲ ਦੇ ਉੱਤੇ, ਕਹਿੰਦੇ ਇਸ ਦੇ ਵਿੱਚ ਕੋਈ ਸੱਚਾਈ ਨਹੀਂ, ਇਹਦੇ ਵਿੱਚ ਕੋਈ ਤੱਥ ਨਹੀਂ ਹੈ, ਇਹਦੇ ਵਿੱਚ ਕੋਈ ਵੀ ਇਹਦੇ ਵਿੱਚ ਸੱਚਾਈ ਨਹੀਂ ਹੈ। ਸੋ ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ। ਔਰ ਜਿਹੜੀ ਮੈਂ ਤੁਹਾਨੂੰ ਦੱਸ ਦਿਆਂ, ਅੱਜ ਪੰਜਾਬ ਦੇ ਵਿੱਚ ਹਰ ਰੋਜ਼ ਬੰਦੇ ਇਹ ਕਹਿੰਦੇ ਸੀ 31 ਮਈ 2025 ਨੂੰ ਜਿਹੜਾ ਨਸ਼ਾ ਮੁਕਤ ਕਰ ਦੇਣਾ ਪੰਜਾਬ। ਅੱਜ ਰੋਜ਼ ਬਿਆਨ ਆ ਰਹੇ ਆ ਸਰਕਾਰ ਦੇ ਕਿ ਅੱਜ ਇੰਨੇ ਨਸ਼ੇ ਵਾਲੇ ਫੜ ਲਏ, ਅੱਜ ਇੰਨੇ ਕੈਪਸੂਲ ਫੜ ਲਏ, ਅੱਜ ਜਿਹੜਾ ਇੰਨਾ ਚਿੱਟਾ ਫੜ ਲਿਆ, ਅੱਜ ਇੰਨੀ ਜਿਹੜੀ ਡਰੱਗ ਮਨੀ ਫੜ ਲਈ। ਫਿਰ ਉਹ ਕਿੱਥੋਂ ਆਉਂਦੀ ਹੈ ਜੀ? ਇਹਦਾ ਮਤਲਬ ਸਿੱਧਾ ਇਹਨਾਂ ਦੇ ਆਪਣੇ ਜਿਹੜੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਹੈ, ਉਹ ਤਾਂ ਖੁਦ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਦਿੱਲੀ ਤੋਂ ਪੰਜਾਬ ਦੇ ਵਿੱਚ ਆ ਕੇ ਆਪਣਾ ਰਾਜ ਕਰਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਆਪ ਉਹ ਪੁਲਿਸ ਦੇ ਰਾਹੀਂ ਚਿੱਟਾ ਵਿਕਾ ਰਹੇ ਨੇ, ਨਸ਼ਾ ਵਿਕਾ ਰਹੇ ਨੇ। ਇਹ ਤਾਂ ਇਸ ਗੱਲ ਬਾਰੇ ਆਪਾਂ ਸਾਰੇ ਜਾਣਦੇ ਆ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਪੁਰਖਾਲਵੀ ਸਾਹਿਬ, ਮੇਰਾ ਲਾਸਟ ਸਵਾਲ ਹੈ ਕਿ ਸਰਕਾਰਾਂ ਬਦਲਦੀਆਂ ਰਹੀਆਂ ਪਰ ਨਸ਼ਾ ਉਵੇਂ ਦਾ ਉਵੇਂ ਚੱਲਦਾ ਰਿਹਾ। ਅੱਜ ਵੀ ਨੌਜਵਾਨ ਚਿੱਟੇ ਨਾਲ ਮਰ ਰਹੇ ਹਾਂ। ਇਹ ਨਸ਼ਾ ਕਿਵੇਂ ਖਤਮ ਹੋ ਸਕਦਾ? ਜੇਕਰ 2027 ਦੇ ਵਿੱਚ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ।
ਦੇਖੋ, ਮੈਂ ਅੱਜ ਤੋਂ 3 ਮਹੀਨੇ ਪਹਿਲਾਂ ਦਾ ਜਦੋਂ ਇਹਨਾਂ ਨੇ ਡੈੱਡਲਾਈਨ ਦਿੱਤੀ 31 ਮਈ ਦਾ, ਤਾਂ ਕੇਜਰੀਵਾਲ ਸਾਹਿਬ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਦਾ ਖੁੱਲ੍ਹੇਆਮ ਪਬਲਿਕਲੀ ਐਲਾਨ ਕੀਤਾ ਹੈ ਕਿ ਪੰਜਾਬ 99% ਨਸ਼ਾ ਮੁਕਤ ਹੋ ਗਿਆ। ਪਰ ਬੜੇ ਹਾਸੋਹੀਣੀ ਗੱਲ ਹੈ, ਕੱਲ੍ਹ ਜਿਹੜੇ ਸਾਡੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਦੇ ਸੌਂਦ ਸਾਹਿਬ, ਉਹਨਾਂ ਨੇ ਇੱਕ ਜਿਹੜਾ ਪ੍ਰੈਸ ਨੂੰ, ਮੀਡੀਆ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਜੀ 4500 ਪਿੰਡ ਪੰਜਾਬ ਦਾ ਨਸ਼ਾ ਮੁਕਤ ਹੋ ਗਿਆ। ਕਰੀਬ 12,500 ਪਿੰਡ ਹੈ ਪੰਜਾਬ ਦਾ। ਮੈਂ ਸੌਂਦ ਸਾਹਿਬ ਤੁਹਾਨੂੰ ਚੈਲੰਜ ਕਰਦਾ, ਤੁਸੀਂ 4500 ਦੀ ਤਾਂ ਗੱਲ ਛੱਡੋ, ਤੁਸੀਂ ਮੈਨੂੰ 45 ਪਿੰਡਾਂ ਦੀ ਲਿਸਟ ਦੇ ਦਿਓ ਜਿੱਥੇ ਨਸ਼ਾ ਮੁਕਤ ਹੋ ਗਿਆ ਹੋਵੇ। ਇਹ ਸਿਰਫ ਝੂਠ ਮਾਰਦੇ ਆ, ਬਕਵਾਸ ਮਾਰਦੇ ਆ। ਇਹਨਾਂ ਨੂੰ ਝੂਠ ਪਰੋਸਣ ਤੋਂ ਇਲਾਵਾ ਆਉਂਦਾ ਹੀ ਕੱਖ ਨਹੀਂ। ਇਹ ਸਿਰਫ ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਦਾ ਮਨੋਰੰਜਨ ਤਾਂ ਕਰ ਸਕਦੇ ਆ, ਇਹ ਲੋਕਾਂ ਦੀਆਂ ਤਾੜੀਆਂ ਤਾਂ ਵਾਹ ਵਹਾਈ ਤਾਂ ਖੱਟ ਸਕਦੇ ਆ, ਪਰ ਅਸਲ ਮਾਇਨਿਆਂ ਦੇ ਵਿੱਚ, ਹਕੀਕਤ ਦੇ ਵਿੱਚ ਸਰਕਾਰ ਕੋਹਾਂ ਦੂਰ ਹੈ। ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ 2027 ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਪਿਛਲੇ ਸਮੇਂ ਸਰਕਾਰ ਦੇ ਕਾਰਜਕਾਲ ਦੌਰਾਨ ਪੰਜਾਬ ਦੇ ਵਿੱਚ ਕੀਤੇ ਹੋਏ ਰਿਕਾਰਡ ਤੋੜ ਵਿਕਾਸ ਦੇ ਕੰਮਾਂ ਦੀ ਬਦੌਲਤ ਮੁੜ ਕੇ ਸੱਤਾ ਵਿੱਚ ਆਉਣ ਜਾ ਰਹੀ ਹੈ। ਔਰ ਮੈਂ ਤੁਹਾਡੇ ਇਸ ਚੈਨਲ ਜਰੀਏ ਪੰਜਾਬ ਦੇ ਲੋਕਾਂ ਨਾਲ ਇਸ ਗੱਲ ਦਾ ਵਾਅਦਾ ਕਰਦਾ ਹਾਂ, ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 ਦੇ ਵਿੱਚ ਪੰਜਾਬ ਦੀ ਸੱਤਾ ਤੇ ਕਾਬਜ ਹੋਈ, ਪੰਜਾਬ ਨੂੰ ਨਸ਼ਿਆਂ ਦਾ ਮਲੀਆਮੇਟ ਕਰਨ ਦੇ ਲਈ ਇਹਨਾਂ ਵਾਂਗੂ ਬਿਆਨਬਾਜ਼ੀ ਨਹੀਂ, ਅਸਲ ਹਕੀਕਤ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਕੇ ਇਹ ਜਿਹੜੀਆਂ ਸਮਾਜਿਕ ਕੁਰੀਤੀਆਂ, ਇਹਨਾਂ ਨੂੰ ਜੜ੍ਹੋਂ ਖਤਮ ਨਹੀਂ ਕੀਤਾ ਜਾ ਸਕਦਾ। ਮੈਂ ਤੁਹਾਨੂੰ ਇਸ ਗੱਲ ਬਾਰੇ ਸ਼ਰੇਆਮ ਕਹਿ ਦਿਆਂ, ਜੋ ਮਰਜ਼ੀ, ਜਿਹੜਾ ਮਰਜ਼ੀ ਝੂਠ ਬੋਲੇ, ਜਿੰਨਾ ਮਰਜ਼ੀ ਕੁਫਰ ਤੋਲੇ, ਇਹਨਾਂ ਚੀਜ਼ਾਂ ਨੂੰ, ਇਹਨਾਂ ਦਾ ਬੀਜ ਨਾਸ ਤਾਂ ਨਹੀਂ ਕੀਤਾ ਜਾ ਸਕਦਾ। ਪਰ ਅਸੀਂ ਜਵਾਨੀ ਨੂੰ ਬਚਾਉਣ ਲਈ, ਕਿਸਾਨੀ ਨੂੰ ਬਚਾਉਣ ਲਈ, ਮਜ਼ਦੂਰ ਨੂੰ ਬਚਾਉਣ ਲਈ, ਮੁਲਾਜ਼ਮ ਨੂੰ ਬਚਾਉਣ ਲਈ, ਦੁਕਾਨਦਾਰ ਨੂੰ ਬਚਾਉਣ ਲਈ ਤੇ ਵਪਾਰੀ ਨੂੰ ਬਚਾਉਣ ਲਈ ਟਿੱਲ ਤੱਕ ਵਾਹ ਲਾ ਦਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਸ ਗੱਲ ਲਈ ਬਜ਼ਿੱਦ ਹੈ, ਕਿਉਂਕਿ ਉਹਨਾਂ ਦੀ ਵਿਜ਼ਨਰੀ ਸੋਚ ਪੰਜਾਬ ਨੂੰ ਬਚਾਉਣ ਦੀ ਹੈ, ਪੰਜਾਬ ਦਾ ਭਵਿੱਖ ਬਚਾਉਣ ਦੀ ਹੈ, ਪੰਜਾਬ ਦੀ ਬਿਹਤਰੀ ਕਰਨ ਦੀ ਹੈ।
ਸੋ ਧੰਨਵਾਦ ਜੀ, ਬਹੁਤ ਬਹੁਤ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ ਜਿਨ੍ਹਾਂ ਨੇ ਸਰੋਤਿਆਂ ਦੇ, ਦਰਸ਼ਕਾਂ ਦੇ ਰੂਬਰੂ ਕੀਤਾ। ਬਹੁਤ ਬਹੁਤ।
ਇਹ ਸੀ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ 2027 ਵਿੱਚ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਪੰਜਾਬ ਨੂੰ ਬਿਲਕੁਲ ਨਸ਼ਾ ਮੁਕਤ ਕੀਤਾ ਜਾਵੇਗਾ, ਤਾਂ ਪੰਜਾਬ ਦੇ ਹਰ ਵਰਗ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.